ਸਮਰਾਲਾ ਦੇ ਵਿੱਚ ਅਠੱਤਰਵੀਂ ਆਜ਼ਾਦੀ ਦਿਹਾੜੇ ਦੀ ਪਰੇਡ ਦੇ ਦੌਰਾਨ ਤਿੰਨ ਬੱਚੇ ਬੇਹੋਸ਼ ਹੋ ਗਏ। ਉਹਨਾਂ ਨੂੰ ਤੁਰੰਤ ਸਮਰਾਲਾ ਦੇ ਸਰਕਾਰੀ ਹਸਪਤਾਲ ਭਰਤੀ ਕਰਵਾਇਆ ਗਿਆ। ਸਮਰਾਲਾ 'ਚ ਅੱਜ ਅਠੱਤਰਵਾਂ ਆਜ਼ਾਦੀ ਦਿਹਾੜੇ ਮੌਕੇ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ। ਪਰੇਡ 'ਚ ਭਾਗ ਲੈਣ ਵਾਲੇ ਬੱਚਿਆਂ 'ਚ ਤਿੰਨ ਬੱਚੇ ਪਰੇਡ ਕਰਦੇ ਸਮੇਂ ਬੇਹੋਸ਼ ਹੋ ਗਏ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਉਹਨਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਇੱਥੇ ਗੌਰ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਜਦ ਬੱਚਿਆਂ ਨੂੰ ਇੱਕ ਸੌ ਅੱਠ ਐਂਬੂਲੈਂਸ 'ਚ ਸਮਰਾਲਾ ਦੇ ਹਸਪਤਾਲ ਭਰਤੀ ਕਰਾਇਆ ਗਿਆ, ਤਾਂ ਉਸ ਤੋਂ ਬਾਅਦ ਪਰੇਡ ਸਥਲ ਤੇ ਮੌਜੂਦ ਡਾਕਟਰਾਂ ਨੇ ਫਾਰਮਾਸਿਸਟ ਨੂੰ ਬੁਰਾ ਭਲਾ ਕਿਹਾ ਤੇ ਕਿਹਾ ਕਿ ਤੁਸੀਂ ਸਾਡੀ ਇਜਾਜ਼ਤ ਤੋਂ ਬਿਨਾਂ ਬੱਚੇ ਨੂੰ ਹਸਪਤਾਲ ਕਿਉਂ ਲੈ ਕੇ ਜਾ ਰਹੇ ਹੋ ਅਤੇ ਤੁਸੀਂ ਕਿਸ ਦੀ ਇਜਾਜ਼ਤ ਲਈ ਹੈ। ਆਓ ਸੁਣਦੇ ਹਾਂ ਕੀ ਇਹਨਾਂ ਦਾ ਕਹਿਣਾ।
ਮੇਰਾ ਨਾਮ ਹੀ ਨਵਦੀਪ ਸਿੰਘ ਹੈ।
ਕਿਹੜੀ ਪੋਸਟ ਤੇ ਹੋ ਜੀ?
I'm a pharmacy officer in civil hospital.
ਕਿੱਥੇ ਡਿਊਟੀ ਲੱਗੀ ਹੈ ਤੁਹਾਡੀ?
ਮੇਰੀ ਇੱਥੇ ਇੰਡੀਪੈਂਡੈਂਸ ਡੇ ਤੇ ਲੱਗੀ ਹੈ, ਦਾਣਾ ਮੰਡੀ ਸਮਰਾਲਾ ਵਿਖੇ।
ਕੀ ਘਟਨਾ ਵਾਪਰੀ ਸੀਗੀ ਅਹ, ਪਰੇਡ ਦੌਰਾਨ?
ਇੱਥੇ ਆਪਣੇ ਪਰੇਡ ਦੇ ਦੌਰਾਨ ਚਾਰ ਬੱਚੇ ਫੇਂਟ ਹੋ ਗਏ ਸੀ, ਜਿਸ ਤੋਂ ਇੱਕ ਦੀ ਜ਼ਿਆਦਾ ਸੀਰੀਅਸ ਸੀ। ਉਹਨੂੰ ਹਾਰਟ ਦੀ ਪ੍ਰੋਬਲਮ ਵੀ ਦੱਸੀ ਗਈ ਸੀ ਥੋੜੀ ਜਿਹੀ, ਤੇ ਉਹਨੂੰ ਮੁੱਢਲੀ ਸਹਾਇਤਾ ਪਰ ਦੇ ਕੇ ਅਸੀਂ ਆਪਣਾ ਹਸਪੀਟਲ ਤੱਕ ਪਹੁੰਚਾ ਦਿੱਤਾ ਗਿਆ ਵਾ।
ਹੂੰ ਹੂੰ। ਇਹ ਕਿੰਨੇ ਕੁ ਵਜੇ ਦੀ ਘਟਨਾ ਜੀ? ਅ, ਪਰੇਡ ਦੌਰਾਨ ਹੀ ਹੋਈ ਹੈ ਜੀ?
ਪਰੇਡ ਦੌਰਾਨ ਹੀ ਹੋਇਆ ਜੀ ਇਹ।
ਆ ਤੁਹਾਡੀ ਇੱਕ ਬਹਿਸ ਵੀ ਹੋ ਰਹੀ ਸੀ ਕਿਸੇ ਨਾਲ, ਅ, ਕੌਣ ਸੀਗੇ ਉਹ?
ਉਹ ਸਾਡੇ ਇੰਚਾਰਜ ਸੀ ਡਾਕਟਰ ਲਖਵਿੰਦਰ।
ਹੂੰ ਹੂੰ ਕੀ ਕਹਿ ਰਹੇ ਸੀ ਤੁਹਾਨੂੰ?
ਹੀ ਸੈਡ we he is a incharge. ਕਹਿੰਦੇ ਸਾਨੂੰ ਇਨ- ਪਹਿਲਾਂ ਤੂੰ ਸਾਨੂੰ ਕਾਲ ਕਰਕੇ ਦੱਸਣਾ ਸੀ, ਫਿਰ ਜੇ ਬੱਚੇ ਨੂੰ ਕੁਝ ਹੋ ਜਾਂਦਾ ਤਾਂ ਫਿਰ ਮੈਂ ਦੇਖਦਾ, ਮਤਲਬ ਜੋ ਵੀ ਤੁਹਾਨੂੰ ਪਤਾ ਹੀ ਹੈ ਉਸ ਚੀਜ਼ ਦਾ। ਮੇਰੀ ਪਰ ਮੇਰੇ ਪ੍ਰੋਟੋਕਾਲ ਇਹ ਕਹਿੰਦੇ ਆ ਸਰ ਵੀ ਪਹਿਲਾਂ ਪੇਸ਼ੈਂਟ ਨੂੰ ਦੇਖਣਾ, ਨਾ ਕਿ ਆਪਣੇ ਇੰਚਾਰਜ ਨੂੰ ਇਨਫੋਰਮ ਕਰਨਾ। ਉਹਨੂੰ ਫਸਟ ਏਡ ਦੇਣੀ ਤੇ ਉਹਨੂੰ ਆਪਣਾ ਸਹੀ ਸਲਾਮਤ ਹਸਪੀਟਲ ਤੱਕ ਪਹੁੰਚਾਉਣਾ, ਜੋ ਮੈਨੂੰ ਮੇਰੀ ਡਿਊਟੀ ਦੱਸਦੀ ਹੈ।
ਹੁਣ ਤੁਸੀਂ ਪਹੁੰਚਾ ਦਿੱਤਾ ਹਸਪੀਟਲ?
ਅਸੀਂ ਹਸਪੀਟਲ ਪਹੁੰਚਾ ਦਿੱਤਾ ਜੀ।
ਬੱਚੇ ਠੀਕ ਨੇ ਜੀ?
ਬੱਚੇ ਠੀਕ ਨਹੀਂ।
ਕੀ ਨਾਮ ਹੈ?
ਮੇਰਾ ਨਾਮ ਡਾਕਟਰ ਲਖਵਿੰਦਰ ਸਿੰਘ ਹੈ।
ਡਾਕਟਰ ਸਾਹਿਬ, ਇੱਕ ਇੱਥੇ ਪਰੇਡ ਦੌਰਾਨ ਜਿਹੜੀਆਂ ਤਿੰਨ ਚਾਰ ਕੁੜੀਆਂ ਬੇਹੋਸ਼ ਹੋਈਆਂ ਨੇ, ਕਿਵੇਂ ਦੇਖਦੇ ਹੋ? ਉੱਚਾ ਕਰੋ।
ਤਿੰਨ ਚਾਰ ਬੱਚੇ ਸੀ, ਉਹਨਾਂ ਨੂੰ ਸਾਡੀ ਇੱਕ ਸੌ ਅੱਠ ਐਂਬੂਲੈਂਸ ਹਸਪਤਾਲ ਪਹੁੰਚਾ ਕੇ ਆਈ ਹੈ ਹੁਣੇ, ਤੇ ਮੈਂ ਆਪ ਉੱਥੇ ਹਸਪਤਾਲ ਜਾ ਕੇ ਦੇਖ ਕੇ ਆਇਆ ਤੇ ਬੱਚੇ ਬਿਲਕੁਲ ਠੀਕ ਠਾਕ ਨੇ।
ਹਾਂ, ਡਾਕਟਰ ਸਾਹਿਬ, ਗੱਲ ਕਰੀਏ ਤਾਂ ਉਹਨਾਂ ਦਾ ਪਹੁੰਚਾਉਣਾ ਜ਼ਰੂਰੀ ਆ ਜਾਂ ਪਹਿਲਾਂ ਮੈਡੀਕਲ ਅਫਸਰ ਨੂੰ ਇਨਫੋਰਮੇਸ਼ਨ ਦੇਣਾ ਜ਼ਰੂਰੀ ਆ ਬੱਚੇ ਨੂੰ?
ਇਨਫੋਰਮ ਕਰ।
ਨਹੀਂ, ਬਚਾਉਣਾ ਵੀ ਜ਼ਰੂਰੀ ਆ, ਪਰ ਨਾਲ ਦੀ ਨਾਲ ਮੈਨੂੰ ਨੌਲੇਜ ਦੇ ਵਿੱਚ ਲਿਆਉਣਾ ਜ਼ਰੂਰੀ ਸੀ ਉਹਨਾਂ ਦਾ, ਫਾਰਮਾਸਿਸਟ ਦਾ, ਮੈਡੀਕਲ ਟੀਮ ਦਾ। ਬੀਇੰਗ ਇੰਚਾਰਜ ਮੈਂ ਇੱਥੇ ਮੌਜੂਦ ਹਾਂ ਫੰਕਸ਼ਨ ਦੇ ਵਿੱਚ ਤੇ ਮੈਨੂੰ ਨਹੀਂ ਦੱਸਿਆ ਗਿਆ।
ਡਾਕਟਰ ਸਾਹਿਬ, ਤੁਹਾਡੇ ਕੋਲ ਐਸਐਮਓ ਮਾਛੀਵਾੜਾ ਵੀ ਪਹੁੰਚੇ ਹੋਏ ਸਨ, ਉਹਨਾਂ ਨੂੰ ਇਨਫੋਰਮ, ਉਹਨਾਂ ਨੂੰ ਪਤਾ ਸੀਗਾ ਪਰ ਤੁਹਾਨੂੰ ਪਤਾ ਨਹੀਂ ਸੀ, ਇਹ ਕਿਵੇਂ ਹੋ ਸਕਦਾ?
ਹਾਂਜੀ। ਮੈਨੂੰ ਉਹਨਾਂ ਨੇ ਦੱਸਿਆ ਕਿ ਆਹ ਗੱਡੀ ਇੱਕ ਸੌ ਅੱਠ ਬੜੀ ਤੇਜ਼ੀ ਨਾਲ ਗਈ ਹੈ, ਅਸੀਂ ਨਾਲ ਇਕੱਠੇ ਬੈਠੇ ਹਾਂ। ਫਿਰ ਮੈਂ ਉਸੇ ਵੇਲੇ ਫੋਨ ਕੀਤਾ ਤੇ ਉਸੇ ਵੇਲੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਬੱਚੇ ਬੇਹੋਸ਼ ਹੋਇਆ ਤੇ ਮੈਂ ਲੈ ਕੇ ਜਾ ਰਿਹਾ।
ਡਾਕਟਰ ਸਾਹਿਬ, ਬੱਚੇ ਦੀ ਜਾਨ ਬਚਾਉਣਾ ਜ਼ਰੂਰੀ ਆ ਜਾਂ ਡਿਊਟੀ ਕਰਨੀ ਜ਼ਰੂਰੀ ਆ?
ਅਫਸਰ ਨੂੰ।
ਡਿਊਟੀ ਕਰਨੀ ਜ਼ਰੂਰੀ ਹੈ ਤੇ ਬੱਚੇ ਦੀ ਜਾਨ ਬਚਾਉਣੀ ਜ਼ਿਆਦਾ ਜ਼ਰੂਰੀ ਹੈ।
ਫਿਰ ਉਹਨਾਂ ਨੇ ਤਾਂ ਸਹੀ ਕੀਤਾ।
ਉਹਨਾਂ ਨੇ ਸਹੀ ਕੀਤਾ, ਮੈਂ ਗਲਤ ਨਹੀਂ ਕਹਿ ਰਿਹਾ, ਪਰ ਘੱਟੋ ਘੱਟ ਸੀਨੀਅਰ ਅਫਸਰ ਦੀ ਉਸੇ ਵੇਲੇ ਨੌਲੇਜ ਲਿਆਉਣਾ ਜ਼ਰੂਰੀ ਸੀ।
ਡਾਕਟਰ ਸਾਹਿਬ, ਤੁਸੀਂ ਉਹਨੂੰ ਇਹ ਵੀ ਕਹਿ ਰਹੇ ਸੀ ਉਹਨਾਂ ਨੂੰ ਵੀ ਮੈਂ ਤੁਹਾਨੂੰ ਨੋਟਿਸ ਭੇਜੂੰਗਾ।
ਦੇਖੋ ਜੀ, ਜਦੋਂ ਸੀਨੀਅਰ ਨੂੰ ਦੱਸੇਗਾ ਹੀ ਨਹੀਂ ਕੋਈ, ਇਨਫੋਰਮ ਹੀ ਨਹੀਂ ਕਰੇਗਾ, ਤੇ ਜ਼ਿੰਮੇਵਾਰੀ ਤਾਂ ਸੀਨੀਅਰ ਬੰਦੇ ਦੀ ਬਣ ਜਾਂਦੀ ਹੈ। ਮੇਰੀ ਨੌਲੇਜ ਤੋਂ ਬਿਨਾਂ ਹੀ ਉੱਥੇ ਬੱਚੇ ਸ਼ਿਫਟ ਹੋਏ ਨੇ।